ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ? ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅਸੀਂ ਅੱਜ ਆਏ ਹੈਗੇ ਮਲੇਰਕੋਟਲੇ। ਆਟੋ 'ਚ ਬੈਠੇ ਜਾ ਕੇ।
ਉੱਪਰ ਨੀਚੇ ਉੱਪਰ ਨੀਚੇ ਹੋ ਰਿਹਾ ਹੈ।
ਸ਼ਾਪ ਹਜੇ ਖੁੱਲੀਆਂ ਨਹੀਂ ਹੈਗੀਆਂ ਜ਼ਿਆਦਾ, ਕਿਉਂਕਿ ਟਾਈਮ ਸਾਢੇ ਕੁ ਦਸ ਦਾ ਹੀ ਹੋਇਆ ਪਿਆ ਹੈਗਾ ਨਾ। ਮੇਨ ਮੇਨ ਜਿਹੀਆਂ ਦੁਕਾਨਾਂ ਖੁੱਲੀਆਂ ਨੇਗੀਆਂ, ਕੁਛ ਅੱਜ ਸੰਡੇ ਵੀ ਹੈਗਾ ਤਾਂ ਕਰਕੇ ਵੀ ਨਹੀਂ ਖੁੱਲੀਆਂ ਹੋਈਆਂ ਹੈਗੀਆਂ ਹਨਾ। ਅਸੀਂ ਪਹੁੰਚ ਚੁੱਕੇ ਹੈਗੇ ਖੰਨਾ ਰੋਡ ਤੇ। ਅਸੀਂ ਜਾ ਰਹੇ ਹਾਂ ਜਮਾਲਪੁਰਾ। ਹੰਪ ਬਹੁਤ ਨੇ ਰਸਤੇ ਦੇ ਵਿੱਚ।
ਠੰਡ ਵੀ ਬਹੁਤ ਹੈ।
ਠੰਡ ਤਾਂ ਹੈਗੀ ਹੈ, ਮੀਂਹ ਨੇ
ਹਵਾ ਚੱਲ ਰਹੀ ਹੈ ਹੁਣ, ਧੁੱਪ ਆ ਪਰ ਹਵਾ ਚੱਲ
ਪੱਕਾ ਦਰਵਾਜ਼ੇ ਤਾਂ ਮੈਂ ਆ ਗਈ, ਕਿੱਥੇ ਪੱਕਾ ਦਰਵਾਜ਼ੇ ਅੰਦਰ ਆਉਣਾ ਮੈਂ ਪੱਕੇ ਦਰਵਾਜ਼ੇ ਦੇ ਅੰਦਰ ਅੰਦਰ ਆਈ ਜਾ ਰਹੀ। ਦੁਕਾਨਾਂ ਵੀ ਨਾ ਤੁਹਾਡੇ, ਇੱਕ ਤਾਂ ਤੁਹਾਨੂੰ ਮੋਬਾਈਲ ਹੈ।
ਖੱਬਾ ਉਹ ਹੈ।
ਨਹੀਂ ਆ ਗਈ ਮੈਂ, ਅੱਛਾ ਇੱਧਰ ਆਈ ਤੂੰ।
ਉਹ ਸੀ।
ਠੀਕ ਹੈ ਠੀਕ ਹੈ, ਮੈਂ ਹੁਣ।
ਚਲੋ ਸਾਈਡ ਤੋਂ।
ਪਹੁੰਚ ਚੁੱਕੇ ਹਾਂ ਜੀ ਮੇਰੀ ਫਰੈਂਡ ਦੇ ਘਰੇ। ਚਾਹ ਪਾਣੀ ਦੀ ਤਿਆਰੀ ਚੱਲ ਰਹੀ ਹੈਗੀ ਹੁਣ। ਅੱਜ ਤੁਹਾਨੂੰ ਚਾਹ ਪਾਣੀ ਪਿਲਾ ਦਈਏ। ਦੇਖੋ ਜੀ, ਮੇਰੀ ਫਰੈਂਡ ਦੇ ਘਰੇ ਅਸੀਂ ਪਹੁੰਚ ਚੁੱਕੇ ਹਾਂ। ਚਾਹ ਪਾਣੀ ਪੀ ਰਹੇ ਹਾਂ। ਸਮੋਸੇ ਖਾ ਲਓ, ਬਰਫੀ ਖਾ ਲਓ, ਮਟਰੀ ਖਾ ਲਓ। ਹਾਂਜੀ, ਹੁਣ ਅਸੀਂ ਵਾਪਸ ਆ ਗਏ ਸੀ। ਕੁਛ ਵੀਡੀਓ ਵਿੱਚ ਬਣਾਈ ਵੀ ਨਹੀਂ ਹੈਗੀ ਤੇ ਠੰਡ ਸੱਚੀ ਬਹੁਤ ਜ਼ਿਆਦਾ ਸੀਗੀ। ਇਹਨੂੰ ਮੈਂ ਕਿਹਾ ਸੀਗਾ ਵੀ ਫਲੱਪੀ ਵਾਲਾ ਕੋਟ ਪਾ ਲਾ, ਪਰ ਪਾਇਆ ਨਹੀਂ ਹੈਗਾ। ਹੁਣ ਦੇਖੋ ਕਿਵੇਂ ਸੁੰਗੜੀ ਬੈਠੀ ਹੈਗੀ ਆਟੋ ਦੇ ਵਿੱਚ। ਜਾ ਰਹੇ ਹੈਗੇ ਹੁਣ ਬੱਸ ਸਟੈਂਡ 'ਚ। ਅਸੀਂ ਹੁਣ ਵਾਪਸ ਜਾ ਰਹੇ ਸੀਗੇ। ਠੰਡ ਬਹੁਤ ਜ਼ਿਆਦਾ ਆ ਗਈ। ਵਿਚਾਰੀ ਨੇ ਬਹੁਤ ਜ਼ਿਆਦਾ ਸੇਵਾ ਕਰੀ। ਦੇਖੀ ਦੇਖੋ, ਕੋਈ ਖਾਣ ਪੀਣ ਦਾ ਭੁੱਖਾ ਨਹੀਂ ਹੁੰਦਾ ਹੈਗਾ ਹਨਾ, ਇਹ ਇੱਕ ਪਿਆਰ ਹੀ ਹੁੰਦਾ ਹੈਗਾ। ਜਦੋਂ ਤੁਸੀਂ ਕਿਸੇ ਦੇ ਘਰ ਜਾਂਦੇ ਹੋ, ਘਰੇ ਗਿਆਂ ਦੀ ਤੁਹਾਡਾ ਇੱਜ਼ਤ ਮਾਣ ਹੋਵੇ। ਮੈਨੂੰ ਕੱਲ੍ਹ ਉਹਦਾ ਫੋਨ ਗਿਆ ਸੀ, ਇਸ ਕਰਕੇ ਮੈਂ ਕਿਹਾ ਜੇ ਨਾ ਗਈ ਤਾਂ ਉਹ ਵੀ ਆਈ ਨਹੀਂ ਹੈਗੀ। ਅੱਜ ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ ਮਲੇਰਕੋਟਲੇ, ਮੈਂ ਇਸ ਕਰਕੇ ਮਲੇਰਕੋਟਲੇ ਆਈ ਸੀਗੀ। ਹੁਣ ਅਸੀਂ ਵਾਪਸ ਜਾ ਰਹੇ ਹਾਂ ਪੀ ਆਰ ਟੀ ਸੀ ਦੇ ਵਿੱਚ। ਲਓ ਵੀ ਆਪਾਂ ਪਹੁੰਚ ਚੁੱਕੇ ਹੈਗੇ ਹੁਣ ਘਰ।
ਹਾਂਜੀ, ਹੁਣ ਅਸੀਂ ਘਰ ਪਹੁੰਚ ਚੁੱਕੇ ਸੀਗੇ। ਠੰਡ ਬਹੁਤ ਜ਼ਿਆਦਾ ਹੋ ਗਈ ਸ਼ਾਮ ਨੂੰ, ਹਲਕੀ ਹਲਕੀ ਧੁੱਪ ਰਹਿ ਗਈ। ਚਲੋ, ਮਿਲਦੇ ਹਾਂ ਜੀ ਤੁਹਾਨੂੰ ਅਗਲੇ ਬਲੌਗ ਨਾਲ।